ਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਅਸੀਂ ਸੇਲ ਲਈ ਲੈ ਕੇ ਆਏ ਹਾਂ ਜੀ ਅੱਠ ਗੱਡੀਆਂ। ਪਹਿਲੀ Swift V D I automatic ਗੱਡੀ, ਦੂਜੀ Swift Dzire Z D I ਗੱਡੀ, ਤੀਜੀ Swift V D I ਗੱਡੀ, ਚੌਥੀ Hyundai i ten ਗੱਡੀ, ਪੰਜਵੀਂ Toyota Innova ਗੱਡੀ, ਛੇਵੀਂ Swift V D I ਗੱਡੀ, ਸੱਤਵੀਂ ਮਰੂਤੀ ਗੱਡੀ ਅਤੇ ਅੱਠਵੀਂ Swift V D I ਗੱਡੀ। ਕਿੰਨੇ ਮਾਡਲ ਗੱਡੀਆਂ, ਕੀ ਕੰਡੀਸ਼ਨ ਹੈ, ਕੀ ਡਿਮਾਂਡ ਹੈ, ਕਿੱਥੇ ਇਹ ਗੱਡੀਆਂ ਖੜੀਆਂ, ਸਭ ਕੁਝ ਵੀਡੀਓ ਵਿੱਚ ਅੱਗੇ ਦੱਸਾਂਗੇ, ਤਾਂ ਵੀਡੀਓ ਨੂੰ ਪੂਰਾ ਲਾਸਟ ਤੱਕ ਦੇਖਿਓ। ਉਸ ਤੋਂ ਪਹਿਲਾਂ ਨੋਟ ਕਰੋ ਸਾਡਾ WhatsApp number ਬਹੱਤਰ ਚਾਰ ਸੌ ਤਿੰਨ ਜ਼ੀਰੋ ਜ਼ੀਰੋ ਸੱਤ ਸੌ ਛਪੰਜਾ। ਕਿਸੇ ਵੀ ਚੀਜ਼ ਦੀ ਐਡ ਲਵਾਉਣ ਲਈ ਤੁਸੀਂ ਸਾਡੇ ਨਾਲ ਇਸ ਨੰਬਰ ਉੱਪਰ ਕੰਟੈਕਟ ਕਰ ਸਕਦੇ ਹੋ ਜੀ। ਆਪਣੇ ਚੈਨਲ ਉੱਪਰ ਤੁਹਾਡੀ ਐਡ ਬਿਲਕੁਲ ਫ੍ਰੀ ਲਾਈ ਜਾਵੇਗੀ। ਪਹਿਲਾਂ ਗੱਲ ਕਰਦੇ ਹਾਂ ਜੀ Swift V D I automatic ਗੱਡੀ ਬਾਰੇ। ਦੋ ਹਜ਼ਾਰ ਅਠਾਰਾਂ ਮਾਡਲ ਗੱਡੀ ਹੈ ਜੀ, ਪੰਜਾਬ ਰਜਿਸਟਰ ਹੈ ਜੀ, ਸੈਕਿੰਡ ਓਨਰ ਹੈ ਜੀ, ਕੰਪਨੀ ਦੇ ਅਲੋਏ ਲੱਗੇ ਹੈ ਜੀ, ਐਂਡਰੋਇਡ ਸਕਰੀਨ ਸਿਸਟਮ ਲੱਗਿਆ ਜੀ, ਪਚਵੰਜਾ ਹਜ਼ਾਰ ਅੱਠ ਸੌ ਕਿਲੋਮੀਟਰ ਗੱਡੀ ਚੱਲੀ ਹੈ ਜੀ, ਦੋਵੇਂ ਚਾਬੀਆਂ ਮਿਲ ਜਾਣਗੀਆਂ ਜੀ, ਵੈਲਿਡ ਇੰਸ਼ੋਰੈਂਸ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਛੇ ਲੱਖ ਪੱਚੀ ਹਜ਼ਾਰ। ਬਾਈ ਹੋਣਾਂ ਦੀ ਕੈਨੇਡਾ ਦੀ ਫਾਈਲ ਲੱਗੀ ਹੋਈ ਹੈ ਜੀ, ਇਸ ਕਰਕੇ ਗੱਡੀ ਸੇਲ ਕਰ ਰਹੇ ਹੈ ਜੀ। ਏਰੀਆ ਬਾਈਆਂ ਦਾ ਨਿਹਾਲ ਸਿੰਘ ਵਾਲਾ ਮੋਗਾ ਹੈ ਜੀ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ, ਚੁਰਾਸੀ ਤਿੰਨ ਪਝੱਤਰ ਜ਼ੀਰੋ ਤੇਰਾਂ ਪੈਂਤੀ, ਚੁਰਾਸੀ ਤਿੰਨ ਪਝੱਤਰ ਜ਼ੀਰੋ ਤੇਰਾਂ ਪੈਂਤੀ। ਅਗਲੀ ਗੱਡੀ ਹੈ ਜੀ Swift Dzire Z D I ਗੱਡੀ, ਦੋ ਹਜ਼ਾਰ ਉੱਨੀ ਮਾਡਲ ਗੱਡੀ ਹੈ ਜੀ, ਪੰਜਾਬ ਨੰਬਰ ਹੈ ਜੀ, ਪੀ ਬੀ ਬਾਈ ਗੱਡੀ ਦਾ ਨੰਬਰ ਹੈ ਜੀ, ਫਸਟ ਓਨਰ ਹੈ ਜੀ, ਪੱਕੇ ਪੰਜਾਬ ਨੰਬਰ ਦੀ ਗੱਡੀ ਹੈ ਜੀ, ਨਵੀਂ ਸ਼ੇਪ ਵਾਲਾ ਟੌਪ ਮਾਡਲ ਹੈ ਜੀ, ਆਲ ਓਰੀਜਨਲ ਗੱਡੀ ਹੈ ਜੀ, ਨਵੇਂ ਟਾਇਰ ਹੈ ਜੀ, ਸਰਵਿਸ ਰਿਕਾਰਡ ਨਾਲ ਗੱਡੀ ਚੱਲੀ ਹੋਈ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਸੱਤ ਲੱਖ ਪੱਚੀ ਹਜ਼ਾਰ। ਏਰੀਆ ਬਾਈਆਂ ਦਾ ਮੁਕਤਸਰ ਹੈ ਜੀ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ, ਚੁਰਾਨਵੇਂ ਸੱਤ ਅਠਾਸੀ ਪਝੱਤਰ ਜ਼ੀਰੋ ਚੁਰੰਜਾ, ਚੁਰਾਨਵੇਂ ਸੱਤ ਅਠਾਸੀ ਪਝੱਤਰ ਜ਼ੀਰੋ ਚੁਰੰਜਾ। ਅਗਲੀ ਗੱਡੀ ਹੈ ਜੀ Swift V D I ਗੱਡੀ, ਦੋ ਹਜ਼ਾਰ ਚੌਦਾਂ ਮਾਡਲ ਗੱਡੀ ਹੈ ਜੀ, ਸੈਕਿੰਡ ਓਨਰ ਹੈ ਜੀ, ਪੰਜਾਬ ਨੰਬਰ ਹੈ ਜੀ, ਪੀ ਬੀ ਇਕੱਤੀ ਮਾਨਸਾ ਦਾ ਗੱਡੀ ਦਾ ਨੰਬਰ ਹੈ ਜੀ, ਸਤਾਸੀ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੈ ਜੀ, ਆਲ ਓਰੀਜਨਲ ਹੈ ਜੀ, ਨਵੇਂ ਟਾਇਰ ਹੈ ਜੀ, ਦੋਵੇਂ ਚਾਬੀਆਂ ਮਿਲ ਜਾਣਗੀਆਂ ਜੀ। ਇੰਜਣ ਗੇਅਰ ਦੀ ਗੱਡੀ ਬਿਲਕੁਲ ਓਕੇ ਹੈ ਜੀ, ਰੀਸੈਂਟਲੀ ਸਰਵਿਸ ਹੋਈ ਹੈ ਜੀ, ਆਲ ਡਾਕੂਮੈਂਟ ਗੱਡੀ ਦੇ ਕੰਪਲੀਟ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਤਿੰਨ ਲੱਖ ਪਚਾਸੀ ਹਜ਼ਾਰ। ਏਰੀਆ ਬਾਈਆਂ ਦਾ ਝੁਨੀਰ ਮਾਨਸਾ ਹੈ ਜੀ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ, ਚੁਰਾਨਵੇਂ ਇੱਕ ਪਝੱਤਰ ਤਰਵੰਜਾ ਨੌ ਸੌ ਇੱਕ, ਚੁਰਾਨਵੇਂ ਇੱਕ ਪਝੱਤਰ ਤਰਵੰਜਾ ਨੌ ਸੌ ਇੱਕ। ਅਗਲੀ ਗੱਡੀ ਹੈ ਜੀ Hyundai i ten, ਦੋ ਹਜ਼ਾਰ ਨੌ ਮਾਡਲ ਗੱਡੀ ਹੈ ਜੀ, ਨਵੇਂ ਟਾਇਰ ਹੈ ਜੀ, C N G on paper ਹੈ ਜੀ, ਸੈਂਟਰ ਲੌਕ ਹੈ ਜੀ ਵਿਦ ਟੂ ਰਿਮੋਟਸ।
ਦੋ ਸਾਲਾਂ ਦੀ ਵਾਰੰਟੀ ਨਾਲ ਨਵੀਂ ਬੈਟਰੀ ਹੈ ਜੀ। ਟੱਚ ਪਲੇਅਰ ਲੱਗਿਆ ਜੀ ਵਿਦ ਬੈਕ ਕੈਮਰਾ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਇੱਕ ਲੱਖ ਬਾਨਵੇਂ ਹਜ਼ਾਰ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਏਰੀਆ ਬਾਈਆਂ ਦਾ ਬਠਿੰਡਾ ਹੈ ਜੀ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ, ਅਠਾਨਵੇਂ ਇੱਕ ਚੁਰੰਜਾ ਜ਼ੀਰੋ ਚੁਰਾਨਵੇਂ ਤੀਹ, ਅਠਾਨਵੇਂ ਇੱਕ ਚੁਰੰਜਾ ਜ਼ੀਰੋ ਚੁਰਾਨਵੇਂ ਤੀਹ। ਅਗਲੀ ਗੱਡੀ ਹੈ ਜੀ Toyota Innova, ਦੋ ਹਜ਼ਾਰ ਸੱਤ ਮਾਡਲ ਗੱਡੀ ਹੈ ਜੀ। ਪੰਜਾਬ ਨੰਬਰ ਹੈ ਜੀ, ਪੀ ਬੀ ਤੇਰਾਂ ਗੱਡੀ ਦਾ ਨੰਬਰ ਹੈ ਜੀ। ਇੰਜਨ ਗੇਅਰ ਦੀ ਗੱਡੀ ਬਿਲਕੁਲ ਓਕੇ ਹੈ ਜੀ, ਵਧੀਆ ਕੰਡੀਸ਼ਨ ਵਿੱਚ ਗੱਡੀ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਦੋ ਲੱਖ ਸੱਠ ਹਜ਼ਾਰ। ਏਰੀਆ ਬਾਈਆਂ ਦਾ ਲੁਧਿਆਣਾ ਹੈ ਜੀ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ, ਪਚਾਨਵੇਂ ਇੱਕ ਚੁਹੱਤਰ ਗਿਆਰਾਂ ਜ਼ੀਰੋ ਉੱਨੀ, ਪਚਾਨਵੇਂ ਇੱਕ ਚੁਹੱਤਰ ਗਿਆਰਾਂ ਜ਼ੀਰੋ ਉੱਨੀ। ਅਗਲੀ ਗੱਡੀ ਹੈ ਜੀ Swift V D I, ਦੋ ਹਜ਼ਾਰ ਪੰਦਰਾਂ ਮਾਡਲ ਗੱਡੀ ਹੈ ਜੀ, ਫਸਟ ਓਨਰ ਹੈ ਜੀ, ਹਰਿਆਣਾ ਨੰਬਰ ਗੱਡੀ ਹੈ ਜੀ, ਐਨ ਓ ਸੀ ਮਿਲ ਜੂ। ਜੇ ਗੱਲ ਕਰੀਏ ਟਾਇਰਾਂ ਦੀ ਤਾਂ ਟਾਇਰ ਗੱਡੀ ਦੇ ਸੱਠ ਪੈਂਹਠ ਪੈਸੇ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਤਿੰਨ ਲੱਖ ਪੈਂਹਠ ਹਜ਼ਾਰ। ਏਰੀਆ ਬਾਈਆਂ ਦਾ ਸੁਨਾਮ ਹੈ ਜੀ, ਜ਼ਿਲ੍ਹਾ ਸੰਗਰੂਰ ਹੈ ਜੀ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ, ਬਿਆਸੀ ਅੱਠ ਤੀਹ ਚੁਰਾਨਵੇਂ ਤਿੰਨ ਪਚਾਨਵੇਂ, ਬਿਆਸੀ ਅੱਠ ਤੀਹ ਚੁਰਾਨਵੇਂ ਤਿੰਨ ਪਚਾਨਵੇਂ। ਅਗਲੀ ਗੱਡੀ ਹੈ ਜੀ Maruti ਅੱਠ ਸੌ, ਦੋ ਹਜ਼ਾਰ ਮਾਡਲ ਗੱਡੀ ਹੈ ਜੀ, ਪੰਜਾਬ ਨੰਬਰ ਹੈ ਜੀ, ਪੀ ਬੀ ਜ਼ੀਰੋ ਦੋ ਗੱਡੀ ਦਾ ਨੰਬਰ ਹੈ ਜੀ। ਨਵੀਂ ਬੈਟਰੀ ਹੈ ਜੀ, ਵਧੀਆ ਕੰਡੀਸ਼ਨ ਵਿੱਚ ਗੱਡੀ ਦੇ ਟਾਇਰ ਹੈ ਜੀ। ਬਹੁਤ ਸਾਫ਼ ਗੱਡੀ ਹੈ ਜੀ, ਇੱਕ ਪੈਸਾ ਲਾਉਣ ਦੀ ਲੋੜ ਨਹੀਂ ਜੀ ਗੱਡੀ ਉੱਪਰ। ਰੀਸੈਂਟਲੀ ਸਰਵਿਸ ਹੋਈ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਸੈਂਤੀ ਹਜ਼ਾਰ। ਏਰੀਆ ਬਾਈਆਂ ਦਾ ਨਾਭਾ ਹੈ ਜੀ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ, ਤਿਰਾਸੀ ਛੇ ਸੌ ਛੇ ਚੌਦਾਂ ਅੱਠ ਸੌ ਉਣੰਜਾ, ਤਿਰਾਸੀ ਛੇ ਸੌ ਛੇ ਚੌਦਾਂ ਅੱਠ ਸੌ ਉਣੰਜਾ। ਅਗਲੀ ਗੱਡੀ ਹੈ ਜੀ Swift V D I ਗੱਡੀ, ਦੋ ਹਜ਼ਾਰ ਚੌਦਾਂ ਮਾਡਲ ਗੱਡੀ ਹੈ ਜੀ, ਫਸਟ ਓਨਰ ਹੈ ਜੀ, ਫੁੱਲ ਇੰਸ਼ੋਰੈਂਸ ਹੈ ਜੀ। ਉੱਤਰਾਖੰਡ ਦਾ ਗੱਡੀ ਦਾ ਨੰਬਰ ਹੈ ਜੀ, ਐਨ ਓ ਸੀ ਆਲ ਇੰਡੀਆ ਦੀ ਮਿਲ ਜੂ। ਨਾਨ ਐਕਸੀਡੈਂਟਲ ਗੱਡੀ ਹੈ ਜੀ, ਤਰਾਨਵੇਂ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਤਿੰਨ ਲੱਖ ਪੈਂਤੀ ਹਜ਼ਾਰ। ਏਰੀਆ ਬਾਈਆਂ ਦਾ ਫਿਲੌਰ ਹੈ ਜੀ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ, ਸੱਤਰ ਜ਼ੀਰੋ ਸਤਾਨਵੇਂ ਤੇਤੀ ਇੱਕ ਸੌ ਅਠਾਹਠ, ਸੱਤਰ ਜ਼ੀਰੋ ਸਤਾਨਵੇਂ ਤੇਤੀ ਇੱਕ ਸੌ ਅਠਾਹਠ। ਹੋਰ ਇਹਨਾਂ ਗੱਡੀਆਂ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਦਿੱਤੇ ਗਏ ਕੰਟੈਕਟ ਨੰਬਰਾਂ ਉੱਪਰ ਕੰਟੈਕਟ ਕਰ ਸਕਦੇ ਹੋ ਜੀ।